ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ dr pyare lal garg ਹਨ। ਇਹਨਾਂ ਨਾਲ ਗੱਲ ਕਰਾਂਗੇ ਦੋ ਤਿੰਨ ਅਹਿਮ ਮਸਲਿਆਂ ਬਾਰੇ। ਇੱਕ ਮਸਲਾ ਤਾਂ Panjab university senate ਦਾ ਹੈ। ਕੇਂਦਰ ਸਰਕਾਰ ਨੇ ਸੈਨੇਟ ਜਿਹੜੀ ਆ ਉਹ ਭੰਗ ਕਰ ਦਿੱਤੀ ਗਈ ਹੈ ਤੇ ਸਿੱਧਾ ਪੰਜਾਬ ਦੇ ਜਿਹੜੇ ਅਧਿਕਾਰਾਂ ਦੇ ਉੱਪਰ ਇੱਕ ਛਾਪਾ ਮਾਰਿਆ ਗਿਆ। ਉਸ ਦੇ ਨਾਲ ਹੀ ਕਿ ਇੱਕ ਹੋਰ ਤਜਵੀਜ਼ ਹੈ BBMB ਦੇ ਵਿੱਚ ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਨੂੰ ਪੱਕੀ ਮੈਂਬਰੀ ਦੇਣ ਦਾ। ਇਹਦੀ ਮੀਟਿੰਗ ਜਿਹੜੀ ਹੈ BBMB ਦੀ 17 ਨੂੰ ਹੋਣੀ ਹੈ। ਇਹ ਇੱਕ ਹੋਰ ਪੰਜਾਬ ਦੇ ਅਧਿਕਾਰਾਂ ਦੇ ਉੱਪਰ ਜਿਹੜਾ ਛਾਪਾ ਹੋਏਗਾ। ਇਹ ਦੋ ਅਹਿਮ ਮਸਲੇ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਲੈ ਕੇ ਕਾਫੀ ਮਾਹੌਲ ਜਿਹੜਾ ਗਰਮਾਇਆ ਹੋਇਆ। ਸਰਕਾਰ, ਮੁੱਖ ਮੰਤਰੀ ਜਿਹੜੇ ਭਗਵੰਤ ਮਾਨ, ਉਹਨਾਂ ਕਿਹਾ ਕਿ ਉਹ ਸੈਨੇਟ ਦੇ ਮਾਮਲੇ ਤੇ ਸੁਪਰੀਮ ਕੋਰਟ ਤੱਕ ਲੜਾਈ ਲੜਨਗੇ। ਇਹ ਇਸ ਤਰੀਕੇ ਦੀ ਉਹਨਾਂ ਦੀ ਬਿਆਨਬਾਜ਼ੀ ਹੈ, ਜਦੋਂ ਕਿ ਲੋੜ ਇਹਦੇ ਥਾਂ ਤੇ ਇਹ ਹੈ ਵੀ ਉਹਨਾਂ ਨੂੰ ਚਾਹੀਦਾ ਇਹਦੇ ਦੇ ਉੱਪਰ ਕੋਈ ਸਰਬ ਪਾਰਟੀ ਮੀਟਿੰਗ ਸੱਦਣ ਜਾਂ ਕੋਈ ਉਹ ਇਸ ਕਿਸਮ ਦੇ ਮਸਲੇ ਉਠਾਉਣ, ਜਨਤਕ ਆਵਾਜ਼ ਜਿਹੜੀ ਬਣੇ। ਪਰ ਉਹਦੀ ਥਾਂ ਤੇ ਉਹਨਾਂ ਕਿਹਾ ਵੀ ਉਹ ਇਹ ਸੁਪਰੀਮ ਕੋਰਟ ਜਾਣਗੇ। BBMB ਦੇ ਮਾਮਲੇ ਤੇ ਉਹਨਾਂ ਕਿਹਾ ਉਹ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੱਕ ਪਹੁੰਚ ਕਰਨਗੇ, ਉਹਨਾਂ ਨੂੰ ਕਹਿਣਗੇ ਕਿ ਪੰਜਾਬ ਨਾਲ ਸਰੇਆਮ ਧੱਕਾ ਹੈ, ਇਹ ਮਾਮਲੇ ਦੇ ਉੱਪਰ ਪੰਜਾਬ ਦਾ ਪੱਖ ਸੁਣਿਆ ਜਾਵੇ, ਪੰਜਾਬ ਦੇ ਨਾਲ ਨਿਆਂ ਕੀਤਾ ਜਾਵੇ। ਡਾਕਟਰ ਸਾਹਿਬ, ਤੁਸੀਂ ਦੋਨਾਂ ਇਹਨਾਂ ਮਾਮਲਿਆਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੰਮੂ ਸਾਹਿਬ, ਇਹ ਮਾਮਲੇ ਪੰਜਾਬ ਦੀ ਹੋਂਦ ਨਾਲ ਸੰਬੰਧਿਤ ਨੇ, ਪੰਜਾਬ ਦੀ ਇੱਜ਼ਤ ਨਾਲ ਵੀ ਸੰਬੰਧਿਤ ਨੇ, ਪੰਜਾਬ ਦੇ ਅਰਥਚਾਰੇ ਨਾਲ ਵੀ ਸੰਬੰਧਿਤ ਨੇ, ਪੰਜਾਬ ਦੇ ਗਿਆਨ ਨਾਲ ਵੀ ਸੰਬੰਧਿਤ ਨੇ, ਪੰਜਾਬ ਦੇ ਕੁਦਰਤੀ ਤੇ ਮਨੁੱਖੀ ਸਰੋਤਾਂ ਨਾਲ ਵੀ ਸੰਬੰਧਿਤ ਨੇ। ਇਹਨਾਂ ਦੋਹਾਂ ਮਾਮਲਿਆਂ ਦੇ ਵਿੱਚ ਇਹ ਦੋ ਹੀ ਨਹੀਂ, SYL ਦਾ ਮੁੱਦਾ ਵੀ ਹੋਇਆ, ਪਾਣੀ ਵੰਡਣ ਦਾ ਮੁੱਦਾ ਵੀ ਹੋਇਆ, ਉਹ ਵੀ ਅਸੀਂ ਹਾਰੇ ਹਾਂ। ਜਿੱਦਣ ਦੀ ਇਹ ਸਰਕਾਰ ਆਈ ਹੈ, ਇਸ ਨੇ ਪੰਜਾਬੀ ਦੇ ਮਾਮਲੇ 'ਚ, ਪੰਜਾਬ ਯੂਨੀਵਰਸਿਟੀ ਦੇ ਪੰਜਾਬੀ ਭਾਸ਼ਾ, ਯਾਨੀ ਕਿ ਪੰਜਾਬੀ ਭਾਸ਼ਾ ਦੇ ਮਾਮਲੇ 'ਚ, ਪੰਜਾਬ ਯੂਨੀਵਰਸਿਟੀ ਦੇ ਮਾਮਲੇ 'ਚ, BBMB ਦੇ ਮਾਮਲੇ 'ਚ, SYL ਦੇ ਮਾਮਲੇ 'ਚ, ਪੰਜਾਬ ਦੇ ਅਧਿਕਾਰਾਂ ਦੇ ਮਾਮਲੇ ਦੇ ਉੱਤੇ ਇਹਨੇ ਕੇਂਦਰ ਨਾਲ ਕੋਈ ਨਾ ਕੋਈ ਕੇਂਦਰ ਦੇ ਦਮਗਜੇ ਜਿੰਨੇ ਮਰਜ਼ੀ ਮਾਰੇ ਹੋਣ, ਕੇਂਦਰ ਦੇ ਥੱਲੇ ਲੱਗੇ ਹੋਏ ਨੇ। ਇਹ ਇੱਕ ਵੀ ਮਸਲਾ ਹੱਲ ਨਹੀਂ ਕਰਾ ਸਕੇ, ਕਿਉਂਕਿ ਇਹ ਸਿਆਸੀ ਤੌਰ ਤੇ ਮਸਲਾ ਹੱਲ ਕਰਾਉਣ ਦੇ ਵਾਸਤੇ ਤੁਰਨ ਨੂੰ ਤਿਆਰ ਹੀ ਨਹੀਂ ਹੈਗੇ। ਨਾ ਇਹਨਾਂ ਨੂੰ ਤੁਰਨਾ ਆਉਂਦਾ, ਨਾ ਇਹ ਤੁਰਨਾ ਚਾਹੁੰਦੇ ਨੇ। ਇਹ ਸਿਰਫ ਅਦਾਲਤਾਂ ਦੇ ਰਾਹੀਂ ਗ੍ਰਹਿ ਮੰਤਰੀ ਨੂੰ ਮਿਲਦੇ, ਫਲਾਣੇ ਨੂੰ ਮਿਲਦੇ। ਇਹਨਾਂ ਦੇ ਇੱਕ MP ਨੇ ਕਿਹਾ ਕਿ ਮੈਂ ਜੀ ਸਿੱਖਿਆ ਮੰਤਰੀ ਨੂੰ ਮਿਲਿਆ ਸੀ, ਉਹਨੇ ਕਿਹਾ ਸੀ ਵੀ ਅਸੀਂ ਇਹੋ ਜਿਹਾ ਨਹੀਂ ਕਰਾਂਗੇ ਯੂਨੀਵਰਸਿਟੀ ਬਾਰੇ ਜੋ ਤੁਸੀਂ ਕਿਹਾ। ਇਹ ਗੱਲਾਂ ਕਹਿਣ ਦਾ ਕੋਈ ਫਾਇਦਾ ਨਹੀਂ। ਇਹਨਾਂ ਨੂੰ ਪਹਿਲਾਂ ਵੀ ਜਦ ਬਿਜਲੀ ਮੰਤਰੀ, ਸਿੰਚਾਈ ਬਿਜਲੀ ਮੰਤਰੀ ਨੇ ਬੁਲਾਇਆ ਪਿਛਲੇ ਵਾਰੀ ਪਾਣੀ ਦੇ ਦੇਣ ਦੇ ਮਾਮਲੇ 'ਤੇ, ਉੱਥੇ ਵੀ ਇਹ ਕੋਈ ਬਹੁਤੀ ਗੱਲ ਨਹੀਂ ਕਰ ਸਕੇ। ਹਾਲਾਂਕਿ ਅਦਾਲਤ 'ਚ ਕੇਸ ਹਾਰੇ, ਬੁਰੀ ਤਰ੍ਹਾਂ ਹਾਰੇ, ਕਿਉਂਕਿ ਆਪਦਾ ਪੱਖ ਹੀ ਨਹੀਂ ਪੇਸ਼ ਕਰ ਸਕੇ। ਸੋ ਇਹ ਜਿਹੜਾ ਮਾਮਲੇ ਨੇ, ਇਹਨਾਂ ਮਾਮਲਿਆਂ ਦੇ ਵਿੱਚ ਜਿਹੜਾ ਇੱਥੇ Manoj tripathi ਬੈਠ ਕੇ ਇਹਨਾਂ ਦੀ ਡੰਝ ਲਾਹੀ ਜਾਂਦਾ, 17 ਤਰੀਕ ਦੀ ਮੀਟਿੰਗ ਇਸ ਗੱਲ 'ਚੋਂ ਹੈ ਕਿ Manoj tripathi ਨੇ ਕਿਹਾ ਕਿ ਇਹਨਾਂ ਨੇ ਮੈਨੂੰ ਪਾਣੀ ਨਹੀਂ ਛੱਡਣ ਦਿੱਤਾ, ਨਹੀਂ ਇਹ ਹੜ੍ਹ ਨਹੀਂ ਆਉਣੇ ਸੀ।
ਹਾਂਜੀ ਹਾਂਜੀ
ਹਿਮਾਚਲ ਨੇ ਤਾਂ ਉਹ 'ਤੇ ਕੇਸ ਰਜਿਸਟਰ ਕਰਤਾ, ਹਿਮਾਚਲ ਨੂੰ ਫਿਰ ਮੈਂਬਰੀ ਦੇ ਰਹੇ ਨੇ ਤੇ ਪੰਜਾਬ ਚੁੱਪ ਰਿਹਾ, ਜਿਹਦੇ ਚ ਹੜ੍ਹ ਆ ਕੇ ਸਭ ਤੋਂ ਜ਼ਿਆਦਾ ਤਬਾਹੀ ਹੋਈ ਆ। ਮੈਂ RTI ਚ ਮੰਗਿਆ ਸੀ BBMB ਚੋਂ, RTI ਚ ਉਹਨੇ ਲਿਖਤਾ ਵੀ 8(1) ਦੇ ਤਹਿਤ ਤੁਹਾਨੂੰ ਇਹ ਜਾਣਕਾਰੀ ਦਿੱਤੀ ਨਹੀਂ ਜਾ ਸਕਦੀ। ਇਹਨਾਂ ਤਾਂ ਟੋਕਿਆ ਨਹੀਂ ਵੀ ਭਾਈ 3 ਮਹੀਨੇ ਦੱਸੋ ਅਸੀਂ ਕਿੱਥੇ ਰੋਕਿਆ ਸੀ ਪਾਣੀ ਛੱਡਣੋਂ, ਉਹ ਦਿੱਤੀ ਨਹੀਂ। ਹੁਣ ਮੈਂ ਅੱਜ ਹੀ ਚਿੱਠੀ ਲਿਖ ਕੇ ਹਟਿਆ ਵੀ ਤੁਸੀਂ 8(1) ਚ ਨਾ ਨਹੀਂ ਕਰ ਸਕਦੇ, ਤੁਸੀਂ ਝੂਠ ਬੋਲਦੇ ਹੋ। ਮੈਂ ਸਾਰੀ 8(1) ਪ੍ਰੋਡਿਊਸ ਕਰਤੀ ਵੀ ਤੁਸੀਂ ਨਾ ਕਰ ਹੀ ਨਹੀਂ ਸਕਦੇ, ਤੁਸੀਂ ਜਾਣਬੁੱਝ ਕੇ ਨਾ ਕਰ ਰਹੇ ਹੋ ਕਿਉਂਕਿ ਤੁਸੀਂ ਕਸੂਰਵਾਰ ਹੋ। ਇਹ ਵੱਡਾ ਮਾਮਲਾ ਹੈ, ਪੰਜਾਬ ਦੇ ਹਿੱਤਾਂ ਦਾ ਮਾਮਲਾ ਹੈ। ਪੰਜਾਬ ਦੇ 5 ਲੱਖ ਏਕੜ ਜ਼ਮੀਨ ਤਬਾਹ ਹੋ ਗਈ, ਫਸਲ ਤਬਾਹ ਹੋ ਗਈ, ਪੰਜਾਬ ਦੇ ਵਿੱਚ ਇੰਨੀਆਂ ਮੌਤਾਂ ਹੋ ਗਈਆਂ ਤੇ ਪੰਜਾਬ ਦਾ 2500 ਤੋਂ ਵੱਧ ਪਿੰਡ ਪ੍ਰਭਾਵਿਤ ਹੋ ਗਿਆ। ਤੁਹਾਨੂੰ ਇਸ ਜਾਣਕਾਰੀ ਦੇਣੀ ਪਏਗੀ, ਜੇ ਤੁਸੀਂ ਨਹੀਂ ਦਿਓਗੇ ਮੈਂ ਅਗਲਾ ਚਾਰਾਜੋਈ ਕਰੂੰਗਾ। ਇਹ ਜਿਹੜਾ ਜੇ ਇੱਕ ਬੰਦਾ ਵਿਅਕਤੀ ਤਾਂ ਲੜਨ ਨੂੰ ਤਿਆਰ ਹੈ, ਮੁੱਖ ਮੰਤਰੀ ਨੇ ਅੱਜ ਤੱਕ ਕਿਉਂ ਨਹੀਂ ਇਹਨੇ ਗ੍ਰਹਿ ਮੰਤਰੀ ਨੂੰ ਕਿਹਾ ਆਪਦੇ ਨੂੰ, ਆਪ ਹੀ ਗ੍ਰਹਿ ਮੰਤਰੀ ਹੈ, ਗ੍ਰਹਿ ਸਕੱਤਰ ਨੂੰ ਕਿਹਾ ਵੀ ਇਹਦੇ ਤੇ ਕੇਸ ਰਜਿਸਟਰ ਕਰ ਦਿਓ BBMB ਦੇ ਗੁੰਮਰਾਹ ਕਰਨ ਦਾ, ਗੁੰਮਰਾਹ ਤਾਂ ਕਰਿਆ ਨਾ ਪ੍ਰੈਸ 'ਚ ਬਿਆਨ ਦੇ ਕੇ, ਪ੍ਰੈਸ ਕਾਨਫਰੰਸ ਕਰਕੇ ਕਰੇ, ਗੁੰਮਰਾਹ ਕਰਨ ਦਾ ਕੇਸ ਰਜਿਸਟਰ ਕਰ ਦਿਓ, ਇਹਦੇ ਉੱਤੇ ਪੰਜਾਬ ਦੇ ਵਿੱਚ ਹੜ੍ਹ ਲਿਆ ਕੇ ਪੰਜਾਬ ਨੂੰ ਤਬਾਹ ਕਰਨ ਦਾ, ਤਬਾਹੀ ਕਰਨ ਦਾ ਕੇਸ ਰਜਿਸਟਰ ਕਰ ਦਿਓ।
ਹਾਂਜੀ, ਆਪ ਹੀ ਹੈ। ਬਿਲਕੁਲ ਬਿਲਕੁਲ ਕੀਤਾ ਇਹਨਾਂ ਨੇ।
ਕਿਉਂ ਨਹੀਂ ਕਰਿਆ? ਦਿੰਦਾ ਫਿਰਦਾ ਜਵਾਬ। ਸੋ ਇਸ ਕਰਕੇ ਇਹ ਮੈਂ ਉਹਨੂੰ ਮਿਲੂ ਜੀ, ਮੈਂ ਉਹਨੂੰ ਮਿਲੂ ਜੀ। ਹੁਣ ਇਹਨਾਂ ਦੇ MP ਨੇ, ਚੰਗਾ ਬੰਦਾ ਉਹ MP ਇਹਨਾਂ ਦਾ, ਇਮਾਨਦਾਰ ਬੰਦਾ ਹੈ, ਵਧੀਆ ਬੰਦਾ ਹੈ, ਯੂਨੀਵਰਸਿਟੀ ਦਾ ਉਹ ਰਿਹਾ, ਪ੍ਰੈਜ਼ੀਡੈਂਟ ਵੀ ਰਿਹਾ ਔਰ ਇੱਥੇ ਬੱਚਿਆਂ ਦੀ ਮਦਦ ਵੀ ਕਰਦਾ ਰਿਹਾ।
ਹਾਂਜੀ
ਪਰ ਉਹ ਵੀ ਕਹਿੰਦਾ ਮੈਨੂੰ ਜੀ ਮੰਤਰੀ ਨੇ ਕਿਹਾ ਸੀ ਵੀ ਅਸੀਂ ਨਹੀਂ ਕਰਾਂਗੇ। ਕੱਲ੍ਹ ਜੇ ਤੁਸੀਂ ਭਗਵੰਤ ਮਾਨ ਦੀ ਗੱਲ ਕਰੀਏ, ਮੈਂ ਉਹ ਵੀਡੀਓ ਸੁਣੀ ਹੈ ਇਹਨਾਂ ਦੀ, 5-7 ਮਿੰਟ ਦੀ ਹੈ, 14 ਮਿੰਟ ਕੇ 13 ਮਿੰਟ ਦੀ ਹੈ ਸ਼ਾਇਦ। ਉਹਦੇ ਵਿੱਚ ਇਹਨੂੰ ਗੱਲ ਹੀ ਨਹੀਂ ਕਰਨੀ ਆਈ। ਮਤਲਬ ਖੈਰ ਕੱਲ੍ਹ ਬੈਠਾ ਤਾਂ ਇਹ ਹੱਕ ਨਾਲ ਸੀ, ਪਰ ਇਹਨੂੰ ਸੱਚੀ ਮੁੱਚੀ ਨਹੀਂ ਮੁੱਦਾ ਪਤਾ ਸੀ ਕੀ ਹੈ। ਇਹਨੇ ਜੋ ਕਿਹਾ, ਜੇ ਇਹਨੂੰ ਪਬਲਿਕ 'ਚ ਜਾਣ ਵਾਸਤੇ ਇੰਨੀ ਕੁ ਗੱਲ ਪਤਾ ਹੈ, ਇਹ ਕੇਸ ਨਹੀਂ ਜਿੱਤ ਸਕਦੇ। ਇਹ ਜਿੱਥੇ ਮਰਜ਼ੀ ਜਾਣ, ਪੰਜਾਬ ਯੂਨੀਵਰਸਿਟੀ ਦਾ ਕੇਸ ਇਹ ਨਹੀਂ ਜਿੱਤ ਸਕਦਾ, ਕਿਉਂਕਿ ਇਹਨਾਂ ਨੂੰ ਮੁੱਦਾ ਹੀ ਨਹੀਂ ਪਤਾ। ਸੋ ਇਸ ਕਰਕੇ ਇਹ ਦੋਨੇ ਗੱਲਾਂ ਹੁੰਦੀਆਂ ਨੇ, ਨਾ ਇਹਨਾਂ 'ਚ ਹਿੰਮਤ ਹੈ। ਅਸੀਂ ਜੇ ਕੋਰਟ 'ਚ ਜਾਵਾਂਗੇ, ਕੋਰਟ ਨੇ ਕੀ ਕਹਿਣਾ? ਕੋਰਟ ਨੇ ਕਹਿਣਾ ਜੀ ਕੋਈ ਨਹੀਂ, ਉਹਨਾਂ ਨੇ ਐਕਟ 'ਚ ਅਮੈਂਡਮੈਂਟ ਕਰੀ ਹੈ, ਇਹਦੇ 'ਚ ਅਸੀਂ ਕੀ ਕਰ ਸਕਦੇ ਹਾਂ? ਤੁਸੀਂ ਮੈਨੂੰ ਇਹ ਦੱਸੋ ਵੀ ਕੋਰਟ ਦੇ ਵਿੱਚ ਇਹ ਅਮੈਂਡਮੈਂਟ ਕਰੀ ਆ, ਉਹ ਇਹ ਕਹਿਣਗੇ ਕਿ ਜੀ ਇਹ ਐਕਟ ਦਾ ਇਹਨਾਂ ਨੂੰ ਅਧਿਕਾਰ ਨਹੀਂ ਹੈ, ਵੱਧ ਤੋਂ ਵੱਧ ਇਹੀ ਕਹਿਣਗੇ ਨਾ।
ਹਾਂਜੀ।
ਜੇ ਉਹ ਕਹਿਣਗੇ ਉਹਨਾਂ ਨੇ ਨੋਟੀਫਿਕੇਸ਼ਨ ਕਰੀ ਹੋਈ ਆ ਹੁਣ ਆ ਪਿੱਛੇ ਮਹੀਨਾ ਪਹਿਲਾਂ ਵੀ ਇਹਦਾ ਮਤਲਬ ਇਹ ਹੈ ਕਿ ਸਿੱਖਿਆ ਮਹਿਕਮਾ ਕਰਿਆ ਕਰੇਗਾ, ਗ੍ਰਹਿ ਮੰਤਰਾਲਾ ਨਹੀਂ ਕਰੇਗਾ। ਹਾਲਾਂਕਿ ਉਹ ਵੀ ਇਲੀਗਲ ਹੈ। ਲੀਗਲਟੀ ਇਲੀਗਲਟੀ ਇਹਨਾਂ ਦੀ ਕਿਹਨੇ ਪੁੱਛਣਾ? ਉਹਨਾਂ ਨੇ SIR 'ਚ ਨਹੀਂ ਸੁਪਰੀਮ ਕੋਰਟ ਨੇ ਕੋਈ ਫੈਸਲਾ ਕਰਿਆ, SIR 'ਚ ਉਹਦੇ ਹੜ੍ਹ ਜੇ ਕੱਢੀ ਗਏ ਗਣੇਸ਼ ਕੁਮਾਰ ਦੇ। ਇਸੇ ਤਰ੍ਹਾਂ ਹੀ ਜਿਹੜਾ ਜਦ ਜੁੱਤਾ ਉਗਲ ਲਿਆ ਆਪਣਾ ਭਰੀ ਅਦਾਲਤ ਦੇ ਵਿੱਚ ਚੀਫ ਜਸਟਿਸ ਵੱਲ, ਉਹਦੇ ਉੱਤੇ ਕਹਿੰਦੇ ਅਸੀਂ ਕੋਈ ਐਕਸ਼ਨ ਨਹੀਂ ਲੈਣਾ। ਉਹ ਮੁੜ ਕੇ ਵੀਡੀਓ ਕਰਕੇ ਮੀਟਿੰਗਾਂ ਉਹ ਕਰਕੇ ਕਹਿ ਰਿਹਾ ਵੀ ਅਸੀਂ ਤਾਂ ਠੀਕ ਕਰਿਆ ਜੋ ਕਰਿਆ। ਸੋ ਜਿਹੜੀ ਅਦਾਲਤ ਆਹ ਕੁਛ ਕਰ ਰਹੀ ਹੈ, ਉਹਨੇ ਇਹਨਾਂ ਨੂੰ ਕਾਹਦਾ ਬਚਾਉਣਾ? ਇਹ ਗੱਲ ਹੈ, ਇਹਨਾਂ ਨੂੰ ਬਹੁਤ ਭੁਲੇਖਾ ਵੀ ਅਦਾਲਤ ਸਾਨੂੰ ਬਚਾ ਦੇਗੀ। BBMB ਦੇ ਮਾਮਲੇ 'ਚ ਗਏ ਹੋਏ ਸੀ, ਬਲਕਿ ਇਹ ਤਾਂ ਨਹੀਂ ਗਏ ਸੀ, ਗਿਆ ਤਾਂ ਉਹ ਚੇਅਰਮੈਨ ਸੀ, ਉਹ ਜਿੱਤ ਕੇ ਆਇਆ ਤਾਂ ਹਾਰ ਕੇ ਆਏ ਨੇ ਉੱਥੇ।
ਅਦਾਲਤਾਂ ਦਾ ਆਪਾਂ ਦੇਖਿਆ ਹੀ ਇੱਕ ਵਾਰੀ ਇਹ ਉਹ ਜਿਹੜਾ ਗਵਰਨਰ ਦਾ ਸੀ, ਉਹ ਵੀ ਪੋਲੀਟੀਕਲ ਐਕਸ਼ਨ ਲੈਣ ਦੀ ਬਜਾਏ ਇਹਨਾਂ ਨੂੰ ਆਦਤ ਪੈ ਗਈ, ਕਿਉਂਕਿ ਇਹ ਪੋਲੀਟੀਕਲ ਐਕਸ਼ਨ ਤਾਂ ਲੈ ਹੀ ਨਹੀਂ ਸਕਦੇ, ਇਹਨਾਂ ਕੋਲ ਹਿੰਮਤ ਹੀ ਨਹੀਂ ਹੈ ਪੋਲੀਟੀਕਲ ਗੱਲ ਕਰਨ ਦੀ। ਇਹ ਤਾਂ ਮਿਹਣੇ ਦੇ ਸਕਦੇ ਨੇ, ਇਹ ਤਾਂ ਸੈਸ਼ਨ ਬਣਾ ਕੇ ਉੱਥੇ ਤੂੰ ਤੂੰ ਮੈਂ ਮੈਂ ਕਰ ਸਕਦੇ ਨੇ ਦੂਜਿਆਂ ਨਾਲ। ਇਹ ਤਾਂ ਇਕੱਠੇ ਕਰਨਾ ਵੀ ਨਹੀਂ ਜਾਣਦੇ ਲੋਕਾਂ ਨੂੰ ਇਕੱਠੇ ਕਰਕੇ, ਯਾਰ ਪਰ ਇਹ ਤਾਂ ਕਰ ਲਈਏ। ਇਹ ਅਸੈਂਬਲੀ ਦਾ ਹੁਣ ਜਿਹੜੀ ਜਿੱਦਾਂ ਦਾ ਵੱਡਾ ਸੰਕਟ ਹੋ ਰਿਹਾ ਹੈ, ਇਹ ਅਸੈਂਬਲੀ ਦਾ ਸੈਸ਼ਨ ਬਣਾ ਕੇ ਇਹਨਾਂ ਨੂੰ ਇਹ ਜਿਵੇਂ ਕੈਪਟਨ ਨੇ ਉਹ ਨਿਰਸਤ ਕਰਿਆ ਸੀ, ਇੱਕ ਤਾਂ ਸੈਕਸ਼ਨ 72 ਨਿਰਸਤ ਕਰ ਦੇਣੀ ਚਾਹੀਦੀ ਹੈ, ਆਪਦਾ ਐਕਟ ਬਣਾ ਦੇਣਾ ਚਾਹੀਦਾ। ਜਿਹੜਾ ਆਪਦਾ ਐਕਟ ਬਣਾਉਣ ਦਾ ਇਹਨਾਂ ਨੂੰ ਅਧਿਕਾਰ ਹੈ ਇਹਦੇ 'ਚ ਹੁਣ, ਕਿਉਂਕਿ ਉਹ ਜਿਵੇਂ ਐਗਰੀਕਲਚਰ ਯੂਨੀਵਰਸਿਟੀ ਬਣ ਹੀ ਗਿਆ। ਮੈਂ ਤੁਹਾਨੂੰ ਇੱਕ ਬੈਕਗ੍ਰਾਉਂਡ ਦੱਸਦਾ।
ਹਾਂਜੀ।
ਇਹ ਪੰਜਾਬ ਪੁਨਰਗਠਨ ਕਾਨੂੰਨ ਦੀ ਧਾਰਾ 72 ਹੈ, ਜਿਹਦੇ ਵਿੱਚ ਲਿਖਿਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਇਹ ਦੋਨੇ ਬਾਡੀ ਕਾਰਪੋਰੇਟ ਹੋਣਗੇ ਤੇ ਇਹਨਾਂ ਨੂੰ ਚਲਾਉਣ ਦਾ ਜਿਹੜਾ ਪ੍ਰਬੰਧ ਹੈ, ਕਿਉਂਕਿ ਇੰਟਰ ਸਟੇਟ ਬਾਡੀਜ਼ ਨੇ ਇਹ, ਇਹਦੇ ਉੱਤੇ ਜੇ ਕੋਈ ਪ੍ਰਬੰਧ 'ਚ ਡਿਫੀਕਲਟੀ ਆਵੇ ਤਾਂ ਉਹਦੇ ਸਹਾਇਤਾ ਵਾਸਤੇ ਕੋਈ ਹੁਕਮ ਜਾਰੀ ਕਰ ਸਕਦੀ ਹੈ ਜਿਹੜੀ ਕੇਂਦਰ ਸਰਕਾਰ ਹੈ। ਹੁਣ ਉਹ ਹੁਕਮ ਜਾਰੀ ਕਰ ਸਕਦੀ ਹੈ, ਨਾ ਕਿ ਉਹ ਐਕਟ ਅਮੈਂਡ ਕਰ ਸਕਦੀ ਹੈ। ਇੱਕ ਤਾਂ ਇਹ ਹੈ। ਦੂਜੀ ਗੱਲ ਇਹ ਹੈ ਵੀ ਐਗਰੀਕਲਚਰ ਯੂਨੀਵਰਸਿਟੀ ਦਾ ਐਕਟ ਇਹਨਾਂ ਨੇ 1971 ਚ ਪੰਜਾਬ ਨੇ ਬਣਾ ਲਿਆ ਆਪਦਾ ਖੇਤੀਬਾੜੀ ਯੂਨੀਵਰਸਿਟੀ ਦਾ ਤਾਂ, ਕਿਉਂਕਿ ਹਰਿਆਣੇ ਨੇ ਆਪਦੀ ਯੂਨੀਵਰਸਿਟੀ ਬਣਾ ਲਈ ਖੇਤੀਬਾੜੀ ਦੀ ਹਿਸਾਰ 'ਚ, ਤੇ ਇਹਨਾਂ ਨੇ ਆਪਦੀ YS Parmar horticulture university ਬਣਾ ਲਈ ਹਿਮਾਚਲ ਨੇ। ਸੋ ਫਿਰ ਪੰਜਾਬ ਨੇ ਆਪਦਾ ਬਣਾ ਲਿਆ। ਇੱਦਾਂ ਹੀ ਹਰਿਆਣੇ ਨੇ ਆਪਦੇ ਕਾਲਜ ਬਣਾ ਕੇ ਕੁਰੂਕਸ਼ੇਤਰ ਯੂਨੀਵਰਸਿਟੀ ਨੂੰ, ਗੁਰੂ ਜਮਦੇਵ ਯੂਨੀਵਰਸਿਟੀ ਨੂੰ ਆਪਦੇ ਕਾਲਜ ਦੇ ਦਿੱਤੇ। ਇੱਦਾਂ ਹੀ ਜਿਹੜਾ ਸੀ ਹਿਮਾਚਲ, ਉਹਨੇ ਆਪਦੇ ਕਾਲਜ ਲੈ ਲਏ। ਤੇ ਹੁਣ ਇਕੱਲੇ ਪੰਜਾਬ ਤੇ ਚੰਡੀਗੜ੍ਹ ਦੇ ਕਾਲਜ ਰਹਿ ਗਏ। ਜੇ ਪੰਜਾਬ ਤੇ ਚੰਡੀਗੜ੍ਹ ਦੇ ਕਾਲਜ ਸੀਗੇ ਤੇ ਇਹ ਤਾਂ ਐਕਟ ਪਹਿਲਾਂ ਹੀ ਆਪਦਾ ਬਣਾ ਸਕਦੇ ਸੀ, ਕਿਉਂਕਿ ਉਹ ਤਾਂ ਐਕਟ ਖਤਮ ਹੋ ਗਿਆ।
ਹਾਂਜੀ।
ਇਹ ਉਹ ਵੀ ਨਹੀਂ ਬਣਾਇਆ, ਹੁਣ ਵੀ ਬਣਾ ਸਕਦੇ ਨੇ। ਹੁਣ ਇਹ ਐਕਟ ਬਣਾਉਣ ਵੀ ਇਹ ਪੰਜਾਬ ਦੀ ਹੈਗੀ ਆ, ਪੰਜਾਬ ਦੇ ਹੈਗੇ ਨੇ, ਪੰਜਾਬ ਦੇ ਪਿੰਡ ਸੀਗੇ, ਪੰਜਾਬ ਦੀ ਜਗ੍ਹਾ ਸੀ, ਪੰਜਾਬ ਦੀ ਯੂਨੀਵਰਸਿਟੀ ਆ, ਪੰਜਾਬ ਦਾ ਹੀ ਐਕਟ ਸੀ ਵੀ ਇਹ ਹੁਣ ਉਹ ਤਾਂ ਖਤਮ ਹੋ ਗਏ, ਇਸ ਕਰਕੇ ਇੰਟਰਸਟੇਟ ਬਾਡੀ ਰਹੀ ਨਹੀਂ, ਇਸ ਕਰਕੇ 72 ਤਾਂ ਲਾਗੂ ਹੁੰਦੀ ਨਹੀਂ, ਅਸੀਂ ਆਪਦਾ ਐਕਟ ਬਣਾ ਲਿਆ। ਐਕਟ ਬਣਾ ਕੇ ਕਹਿ ਦੇਣ ਵੀ ਵਾਈਸ ਚਾਂਸਲਰ ਹਟਾਤਾ, ਇਹ ਰਜਿਸਟਰਾਰ ਹਟਾਤੇ, ਆਪਦੇ ਨਵੇਂ ਬੰਦੇ ਲਾ ਦੇਣ ਪਹਿਲਾਂ ਟੈਂਪਰੇਰੀ, ਉਦੋਂ ਬਾਅਦ ਉਹ ਸੈਨੇਟ ਉਹਦੀ ਚੋਣ ਕਰਾਉਣੀ ਸ਼ੁਰੂ ਕਰ ਦੇਣ। ਵੀ ਕੋਈ ਇਹਨਾਂ ਨੂੰ ਰੋਕ ਨਹੀਂ, ਪਰ ਇਹ ਨਹੀਂ ਜਾਣਗੇ ਇਸ ਪਾਸੇ, ਇਹ ਦੂਜੇ ਪਾਸੇ ਜਾਣਗੇ, ਕਿਉਂਕਿ ਇਹਨਾਂ ਦਾ ਤਾਂ ਇਹ ਹੈ ਵੀ ਅਦਾਲਤ ਚ ਉਲਝਿਆ ਜਾ ਰਹੇ, ਨਾਲ ਕਹੀ ਜਾਣ ਵੀ ਅਸੀਂ ਦੇਖੋ ਜੀ ਇਸ ਦਾ ਅਦਾਲਤ ਚ ਗਏ ਸੀ। ਇਹ ਚੋਂ ਨਿਕਲਣਾ ਨੁਕਲਣਾ ਕੁਛ ਨਹੀਂ, ਗਈ ਪੰਜਾਬ ਯੂਨੀਵਰਸਿਟੀ। ਔਰ ਇਹ ਰਲੇ ਹੋਏ ਨੇ ਮੇਰੇ ਹਿਸਾਬ ਨਾਲ, ਇਹ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਜਿਸ ਲੈਵਲ ਤੇ ਇਹਨਾਂ ਨੂੰ ਲੜਨਾ ਚਾਹੀਦਾ ਉਹ ਲੜਨ ਨੂੰ ਤਿਆਰ ਹੀ ਨਹੀਂ ਹੈਗੇ। ਆਪੋਜੀਸ਼ਨ ਦੇ ਸਹਾਇਤਾ ਜਿੱਦੇ ਇਹ ਕੋਈ ਅੱਜ ਪਹਿਲੇ ਦਿਨ ਹੋਇਆ, ਜੰਮੂ ਸਾਹਿਬ ਇਹ ਚੋਣ ਨਹੀਂ ਕਰਾ ਰਹੇ ਸੀਗੇ, ਇਹ 2 ਸਾਲ ਤੋਂ ਮਾਮਲਾ ਲਟਕ ਰਿਹਾ ਹੈ।
ਹਾਂਜੀ।
ਇਹਦੇ ਵਿੱਚ ਇਹ ਕਾਂਗਰਸ ਔਰ ਅਕਾਲੀ ਜਿਨ੍ਹਾਂ ਨੂੰ ਇਕੱਠੇ ਹੋਣਾ ਵੀ ਔਖਾ ਸੀ, ਇਕੱਠੇ ਹੋ ਕੇ ਆਉਣਾ, ਉਹ ਇਕੱਠੇ ਹੋ ਕੇ ਆਏ। ਇਕੱਠੇ ਹੋ ਕੇ ਆ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰੀ ਚੰਡੀਗੜ੍ਹ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਹੀ।
ਹਾਂ,
ਉੱਥੋਂ ਉਹਨਾਂ ਨੇ ਮਾਰਚ ਕਰਿਆ ਔਰ ਵੱਡੇ ਲੀਡਰ ਸੀ ਉਹਨਾਂ ਦੇ, ਇਹ ਬਾਜਵਾ ਸਾਹਿਬ ਉਹਦੇ ਵਿੱਚ ਸੀਗੇ,
ਪਰ ਪ੍ਰਗਟ ਸਿੰਘ ਸੀਗੇ।
ਪ੍ਰਗਟ ਸਿੰਘ ਉਹਦੇ ਵਿੱਚ ਸੀਗੇ, ਸੁਖਪਾਲ ਖਹਿਰਾ ਉਹਦੇ ਵਿੱਚ ਸੀਗੇ, ਦੂਜੇ ਪਾਸਿਓਂ ਬਲਵਿੰਦਰ ਸਿੰਘ ਭੁੰਡਰ ਜੀ ਉਹਦੇ ਵਿੱਚ, ਡਾਕਟਰ ਦਲਜੀਤ ਸਿੰਘ ਚੀਮਾ, ਮਤਲਬ ਵੱਡੇ ਲੀਡਰ ਉਹਨਾਂ ਦੇ ਆਏ ਹੋਏ ਸੀ ਦੋਹਾਂ ਪਾਰਟੀਆਂ ਦੇ, ਔਰ ਮਾਰਚ ਕਰਕੇ ਗਏ ਨੇ ਵਾਈਸ ਚਾਂਸਲਰ ਦੇ ਦਫ਼ਤਰ ਤੱਕ। ਐਡੇ ਵੱਡੇ ਲੀਡਰ ਵਾਈਸ ਚਾਂਸਲਰ, ਪਰ ਵਾਈਸ ਚਾਂਸਲਰ ਤਾਂ ਉਹਨਾਂ ਉਹ ਐਵੇਂ ਉਹਨੂੰ ਤਾਂ ਪਤਾ ਹੀ ਨਹੀਂ ਵੀ ਲੀਡਰ ਆਫ ਆਪੋਜੀਸ਼ਨ ਦਾ ਕੀ ਮਤਲਬ ਹੈ, ਉਹਨੂੰ ਪਤਾ ਹੀ ਨਹੀਂ ਵੀ ਇਹ ਬੰਦੇ ਕਿੱਡੇ ਕਿੱਡੇ ਵੱਡੇ ਬੰਦੇ ਨੇ ਜਿਹੜੇ ਇੱਥੇ ਆਏ ਨੇ, ਹੈਂ, ਤੇ ਵੀ ਮੇਰਾ ਉਹਨਾਂ ਦੇ ਮੁਕਾਬਲੇ ਸਟੇਟਸ ਕਿੰਨਾ ਕੁ ਹੈ। ਉਦੋਂ ਬਦਲ ਹੀ ਨਹੀਂ ਕਰਿਆ ਉਹਨੇ, ਉਦੋਂ ਇੰਨੀ ਇੰਨੀ ਉਹਨੂੰ ਸਮਝ ਹੀ ਨਹੀਂ, ਜਿਹੋ ਜਿਹੇ ਤੁਸੀਂ ਉਹ ਬੰਦੇ ਲਾਏ ਨੇ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਵੀ ਦੇਸ਼ ਚੱਲਦਾ ਕਿਵੇਂ ਹੈ, ਤੇ ਉਹ ਬੰਦੇ ਲਾਏ ਹੋਏ ਨੇ। ਸੋ ਇਹਨਾਂ ਨੇ ਉਦੋਂ ਵੀ ਕੁਝ ਨਹੀਂ ਕਰਿਆ। ਜੇ ਚਲੋ ਆਪੋਜੀਸ਼ਨ ਨੇ ਆਪਦਾ ਇਕੱਠੇ ਹੋ ਗਏ ਸੀ, ਉਹਦੇ 'ਚ ਨਹੀਂ ਆਏ, ਫਿਰ ਭਾਈ ਇਹ ਆਪਦਾ ਕੋਈ ਕਰ ਲੈਂਦੇ, ਆਪਦੀ ਪਾਰਟੀ ਵੱਲੋਂ ਕਰ ਲੈਂਦੇ, ਉਹ ਵੀ ਨਹੀਂ ਕਰਿਆ। ਇਸੇ ਤਰ੍ਹਾਂ ਹੀ BBMB ਦੇ ਮਾਮਲੇ 'ਚ, ਪਾਣੀਆਂ ਦੇ ਮਾਮਲੇ 'ਚ ਪ੍ਰਗਟ ਸਿੰਘ ਨੇ ਕਾਨਫਰੰਸ ਕਰਾਈ, ਉਹਦੇ 'ਚ ਅਕਾਲੀ ਬੀਜੇਪੀ, ਅਕਾਲੀ 'ਚ ਇਹ ਕਾਂਗਰਸੀ ਆਏ ਸਾਰੇ, ਤੇ ਪਰ ਇਹ ਤਾਂ ਆਏ ਨਹੀਂ ਆਪ ਵਾਲੇ ਤਾਂ ਉਹਦੇ 'ਚ ਨਾ। ਆਪ ਵਾਲੇ ਨੇ ਮੁੜ ਕੇ ਉੱਥੇ ਲੁਧਿਆਣੇ ਆਪਦਾ ਇੱਕ ਰੱਖ ਲਿਆ, ਉੱਥੇ ਬੋਲਣਾ ਵੀ ਨਹੀਂ ਆਇਆ ਇਹਨੂੰ ਵੀ ਗੱਲ ਕੀ ਹੈ। ਉਹ ਪ੍ਰੋਮੋਟਰ ਤੋਂ ਬੋਲੂ ਕਹੇ ਮੈਨੂੰ ਤਾਂ ਜਵਾਨੀ ਜ਼ਿਆਦਾ, ਗੱਲ ਉੱਥੇ ਕਰ ਨਹੀਂ ਸਕਿਆ।
ਹੂੰ
ਇਸ ਕਰਕੇ ਭਗਵੰਤ ਮਾਨ ਦਾ ਹਾਲ ਤੇ ਪੰਜਾਬ ਸਰਕਾਰ ਦਾ ਹਾਲ ਬਹੁਤ ਮਾੜਾ ਹੈ ਪੰਜਾਬ ਦੇ ਮੁੱਦਿਆਂ ਦੇ ਉੱਤੇ। ਬਲਕਿ ਮੈਂ ਕਹਾਂਗਾ ਜੇ ਕਿਸੇ ਨੂੰ ਕਹਿੰਦੇ ਕੀ ਸੁਣਾਵਾਂ ਦੁਖੜੇ ਨਿਆਣੇ ਕੰਤ ਦੇ, ਇਹ ਨਿਆਣੇ ਕੰਤ ਵਾਲੇ ਦੁਖੜੇ ਨੇ।
ਹੂੰ ਹੂੰ
ਇਹਦੇ ਵਿੱਚ ਕੀ ਆ, ਜਿਹੜਾ ਮਰਜ਼ੀ ਉਹਨੂੰ ਆਪਦੇ ਪਿੱਛੇ ਲਾ ਲੇ। ਭਗਵੰਤ ਮਾਨ ਹੋਰੀ ਇੰਨੇ ਕਮਜ਼ੋਰ ਨੇ ਸਿਆਸੀ ਤੌਰ ਤੇ, ਇੰਨੇ ਕਮਜ਼ੋਰ ਨੇ ਸਿਆਸੀ ਤੌਰ ਤੇ, ਇੰਨੇ ਮੈਂ ਕਹਿੰਦਾ ਉਹ ਨੇ ਕਿ ਇਹ ਕੋਈ ਸਿਆਸੀ ਇਹੋ ਜਿਹਾ ਸਖਤ ਫੈਸਲਾ ਲੈਣ ਨੂੰ ਤਿਆਰ ਹੀ ਨਹੀਂ ਹੈਗੇ, ਨਾ ਇਹ ਲੈ ਸਕਣ। ਇਹਨਾਂ ਦੇ ਉੱਤੇ ਕੇਜਰੀਵਾਲ ਬੈਠਾ, ਕੇਜਰੀਵਾਲ ਤਾਂ ਉਹੀ ਨੀਤੀਆਂ ਲਾਗੂ ਕਰਨਾ ਚਾਹੁੰਦਾ ਹੈ ਪੰਜਾਬ ਦੇ ਵਿੱਚ ਜਿਹੜੀਆਂ ਬੀਜੇਪੀ ਲਾਗੂ ਕਰ ਰਹੀ ਹੈ। ਕੇਜਰੀਵਾਲ ਨੇ ਤਾਂ ਇੱਥੇ ਕੋਈ ਨਵਾਂ ਗੱਲ ਨਹੀਂ ਕਰਨੀ ਪੰਜਾਬ ਦੇ ਹੱਕ 'ਚ। ਪੰਜਾਬ ਨੇ ਗੱਲ ਕਰੋ ਵੀ ਥਾਲੀ 'ਚ ਧਰ ਕੇ ਉਹਨਾਂ ਨੂੰ ਪਹਿਲਾਂ 4 ਸੀਟਾਂ ਦਿੱਤੀਆਂ ਐਮਪੀ ਦੀਆਂ, ਚਾਰੇ ਆਪਸ ਵਿੱਚ ਲੜਦੇ ਰਹੇ। ਪੰਜਾਬ ਨੇ ਅਗਲੀ ਵਾਰੀ ਫੇਰ ਇਹਨਾਂ ਨੂੰ LOP ਬਣਾਤਾ, ਉੱਥੇ 3 ਵਾਰੀ LOP ਬਦਲਿਆ, ਫੇਰ ਇਹਨਾਂ ਨੂੰ ਇੰਨੀਆਂ ਸੀਟਾਂ ਦੇਤੀਆਂ। ਇਹ ਤਾਂ ਪੰਜਾਬ ਦੀ ਦੁਖਾਂਤ ਹੈ ਪੰਜਾਬ ਦਾ ਕਿ ਜਿਹੜੇ ਬਾਰ-ਬਾਰ ਟੈਸਟ ਕਰੇ ਹੋਏ ਨੇ ਉਹਨਾਂ ਨੂੰ ਹੀ ਸਭ ਕੁਝ ਦੇ ਕੇ ਉਹਨਾਂ ਨੂੰ ਜਦ ਤੁਸੀਂ ਫੜਾਤਾ ਆਪੇ, ਫਿਰ ਭਾਈ ਭੁਗਤੋ। ਹੁਣ ਤਾਂ ਭੁਗਤਣ ਦੀ ਗੱਲ ਹੈ, ਪੰਜਾਬ ਭੁਗਤ ਰਿਹਾ ਹੈ ਇਹੋ ਜਿਹੇ ਨਿਆਣੇ ਬੰਦਿਆਂ ਨੂੰ ਚੁਣ ਕੇ।
ਹਾਂਜੀ, ਭੁਗਤ ਰਿਹਾ ਜੀ ਬੁਰੀ ਤਰ੍ਹਾਂ।
ਇਸ ਕਰਕੇ ਪੰਜਾਬ ਯੂਨੀਵਰਸਿਟੀ ਦੇ ਮਾਮਲੇ 'ਚ ਆਹ ਪਿਆ ਐਕਟ, ਇਸ ਐਕਟ ਦੀ ਧਾਰਾ 14 ਇਹਨਾਂ ਨੇ ਰੱਦ ਕਰਤੀ, ਧਾਰਾ 13 ਬਦਲਤੀ ਤੇ ਧਾਰਾ 19 ਤੇ 20 ਬਦਲਤੀ। ਸਾਰੀ ਸੈਨੇਟ ਤੋੜੀ ਨਹੀਂ, ਅਸਲ 'ਚ ਸੈਨੇਟ ਨੋਮੀਨੇਟ ਕਰੀ ਹੋਈ ਬਣਾ, ਬਹੁਤੀ ਨੋਮੀਨੇਟ ਹੋਏਗੀ ਸੈਨੇਟ।
ਹਾਂਜੀ
ਮੈਂਬਰ ਜਿਹੜੇ ਤੋੜਨ ਦਾ ਵੀ ਤੁਹਾਡੀ ਗੱਲ ਠੀਕ ਹੈ ਇੱਕ ਹੱਦ ਤੱਕ ਕਿ 91 ਤੋਂ ਘਟਾ ਕੇ 31 ਕਰਤੇ, ਉਹ ਤੋੜਨ ਵਰਗਾ ਹੀ ਹੋ ਗਿਆ ਕੰਮ।
ਹਾਂਜੀ
ਤੇ ਇਸ ਕਰਕੇ ਇਹਨੂੰ ਤੋੜਨਾ ਕਹਿ ਦੋ ਤਾਂ ਕੋਈ ਵੱਡੀ ਅਤਕਥਨੀ ਨਹੀਂ ਹੈ। ਜਦ ਤੁਸੀਂ ਤੀਜਾ ਹਿੱਸਾ ਮੈਂਬਰ ਹੀ ਛੱਡਤੇ, 2 ਹਿੱਸੇ ਮੈਂਬਰ ਕੱਢਤੇ, ਤਾਂ ਤੋੜਨ ਤੋਂ ਹੀ ਹੋਰ ਤੋੜਨਾ ਕੀ ਹੁੰਦਾ? ਸਰੀਰ ਦਾ ਤੀਜਾ ਹਿੱਸਾ, 2 ਹਿੱਸੇ ਤਾਂ ਤੋੜਦੇ ਤੁਸੀਂ। ਸੋ ਇਹਦੇ ਵਿੱਚ ਗਾਹਾਂ ਜਿਹੜਾ 31 ਛੱਡੇ ਨੇ ਉਹ ਵੀ ਬਹੁਤੇ ਨੋਮੀਨੇਟਡ ਨੇ, ਉਹਨਾਂ ਚੋਂ ਚੁਣੇ ਹੋਏ ਘੱਟ ਨੇ, ਉਹਦੇ 'ਚ ਲੋਕਾਂ ਦਾ ਹਿੱਸਾ ਨਹੀਂ। ਤੇ ਜਿਹੜੇ ਇੱਥੇ ਕੁਛ RSS ਸੋਚਦੇ ਨੇ, ਉਹ ਪਹਿਲਾਂ ਤੋਂ ਹੀ ਇਹ ਕਹਿੰਦੇ ਸੀ ਵੀ ਇਹ ਤਾਂ ਐਂ ਹੋਣਾ ਚਾਹੀਦਾ।
ਤੇ ਇਹ ਚੋਣ ਨਹੀਂ ਹੋਣੀ ਚਾਹੀਦੀ, ਫਲਾਣਾ ਨਹੀਂ ਹੋਣਾ ਚਾਹੀਦਾ। ਸੋ ਇਹ ਇਹਨਾਂ ਨੇ ਆਹ ਧਾਰਾ 72 ਪਈ, ਆਹ ਜਿਹੜੀ ਉਹਨਾਂ ਨੇ ਨੋਟੀਫਿਕੇਸ਼ਨ ਕਰੀ ਹੈ, ਆਹ ਪਈ ਹੈ, ਉਹ ਸਿੱਖਿਆ ਮੰਤਰਾਲੇ ਨੇ ਕਰੀ ਹੈ। ਹਾਲਾਂਕਿ ਜਿਹੜਾ ਪੰਜਾਬ ਪੁਨਰਗਠਨ ਕਾਨੂੰਨ ਦੀ ਧਾਰਾ 72 ਦੇ ਤਹਿਤ ਕਰੀ ਹੈ, ਧਾਰਾ 72 ਦੇ ਅਨੁਸਾਰ ਭਾਰਤ ਸਰਕਾਰ ਕੋਲ ਕੋਈ ਹੱਕ ਹੀ ਨਹੀਂ ਇਹ ਕਹਿਣ ਦਾ ਕਿ ਹੁਣ ਇਹ ਹੋਮ ਮਿਨਿਸਟਰੀ ਨਹੀਂ, ਸਿੱਖਿਆ ਮੰਤਰਾਲਾ ਕਰੇਗਾ। ਇਹ ਕਹਿਣ ਦਾ ਕੋਈ ਹੱਕ ਨਹੀਂ ਹੈ, ਅਮੈਂਡਮੈਂਟ ਹੀ ਗਲਤ ਹੈ, ਉਹ ਕਰ ਹੀ ਨਹੀਂ ਸਕਦੇ, ਕਿਉਂਕਿ ਜਿਹੜਾ 1966 ਦਾ ਪੁਨਰਗਠਨ ਕਾਨੂੰਨ ਆ ਉਹ ਤੋਂ ਬਾਹਰ ਨਹੀਂ ਜਾ ਸਕਦੀ ਸਰਕਾਰ। ਸੋ ਇਹ ਕਿਵੇਂ ਜਾਣਗੇ ਮੈਨੂੰ ਨਹੀਂ ਪਤਾ, ਕੋਰਟ 'ਚ ਕੀ ਕਰਨਗੇ। ਇੱਦਾਂ ਹੀ ਆਹ ਪਈ ਹੈ ਧਾਰਾ 72, ਆਹ ਮੈਂ ਇੱਧਰ ਦਿਖਾ ਰਿਹਾ, ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਹੈ ਕਿ ਸਰਕਾਰ ਇਹਦੇ ਵਿੱਚ ਜੇ ਕੋਈ ਦਿੱਕਤ ਆਵੇ, any direction issued by the central government under subsection 1 in respect of any such body corporate may include a direction that any law by which the said body corporate is governed shall in its application to that body corporate have effect, subject to such exceptions and modification. Act ਦੇ ਬਾਰੇ ਲਾਗੂ ਕਰਨ ਜੇ ਕੋਈ ਦਿੱਕਤ ਹੋਵੇ ਤਾਂ ਉਹਨੂੰ ਕੋਈ ਮੋਡੀਫਿਕੇਸ਼ਨ ਐਕਸੈਪਟ ਉਹ ਕਰਨਾ। ਇਹਨਾਂ ਨੇ ਚੱਕ ਕੇ ਐਕਟ ਹੀ ਤੋੜਤਾ। ਐਕਟ ਤੋੜਨਾ ਤਾਂ ਇਹਦੇ ਚ ਪ੍ਰਭਾਵ ਹੀ ਨਹੀਂ ਦਿੱਤਾ ਹੋਇਆ। ਫਿਰ ਕਹਾ ਐਜੂਕੇਸ਼ਨ ਮਿਨਿਸਟਰ ਤੋਂ, ਐਜੂਕੇਸ਼ਨ ਮਿਨਿਸਟਰ ਇਹਦੇ ਚ ਹੱਕ ਹੀ ਨਹੀਂ ਹੋਇਆ ਹੋਮ ਮਿਨਿਸਟਰੀ, ਇਹ ਐਕਟ ਤਾਂ ਹੋਮ ਮਿਨਿਸਟਰੀ ਅੰਡਰ ਆ ਜੇ ਵੀ, ਇਹ ਧਾਰਾ ਇੱਕ ਕਿਵੇਂ ਉਹਦੇ ਅੰਡਰ ਚਲੀ ਗਈ।
ਹਾਂਜੀ,
ਸੋ ਇਸ ਕਰਕੇ ਇਹ ਸਾਰਾ ਕੁਝ ਜਿਹੜਾ ਕਰਿਆ ਇਹ ਕੇਂਦਰ ਸਰਕਾਰ ਨੇ ਗਲਤ ਕਰਿਆ, ਉਹ ਪਰ ਧੱਕਾ ਕਰਨਾ ਜਾਣਦੀ ਹੈ ਹਰ ਗੱਲ ਦੇ ਉੱਤੇ ਧੱਕਾ।
ਇਹ ਡਾਕਟਰ ਸਾਹਿਬ, ਕੇਂਦਰ ਸਰਕਾਰ ਨੇ ਕੀਤਾ ਵੀ ਧੱਕਾ ਉਸ ਦਿਨ ਜਿਸ ਦਿਨ ਪੰਜਾਬ ਦਿਨ ਸੀਗਾ, ਪੰਜਾਬ ਦਿਵਸ ਸੀਗਾ, ਹਰਿਆਣਾ।
ਪੰਜਾਬ ਦਿਵਸ ਦੇ ਉੱਤੇ ਜਾਣ ਕੇ ਕਰੇ। ਇਹ ਇਕੱਲਾ ਇਹੀ ਨਹੀਂ, ਤੁਸੀਂ ਅਜੇ ਹੋਰ ਵੀ ਨੋਟ ਕਰਿਆ, ਇੱਕ ਸ਼ਾਇਦ ਕਰਿਆ ਹੋਵੇ, ਬੋਲਿਆ ਨਹੀਂ, ਤੁਹਾਡੇ ਆਪਣਾ, ਕਿਉਂਕਿ ਮੀਡੀਆ ਦਾ ਹੁੰਦਾ ਵੀ ਅਸੀਂ ਕਿਹੜੀ ਗੱਲ ਕਹਿਣੀ ਹੈ ਕਿਹੜੀ ਨਹੀਂ, ਪਰ ਮੈਂ ਜ਼ਰੂਰ ਕਹਾਂਗਾ ਇਹਨਾਂ ਨੇ ਜਨਵਰੀ 2025 ਚ ਇਹਨਾਂ ਨੂੰ ਪਹਿਲਾ ਬੰਨਾ ਇਹ ਦਿੱਤਾ ਸੀ ਕਿ ਚੰਡੀਗੜ੍ਹ 'ਚ ਇੱਕ ਚੀਫ ਸੈਕਟਰੀ ਲਾਇਆ ਸੀ। ਚੀਫ ਸੈਕਟਰੀ ਲਾਉਣ ਦਾ ਮਤਲਬ ਚੰਡੀਗੜ੍ਹ ਹੁਣ ਵੱਖਰੀ ਸਟੇਟ ਹੋ ਗਈ, ਨਹੀਂ ਚੀਫ ਸੈਕਟਰੀ ਨਹੀਂ ਲੱਗ ਸਕਦਾ ਸੀ, ਇਹ ਬੋਲੇ ਹੀ ਨਹੀਂ।
ਹਾਂਜੀ, ਬਿਲਕੁਲ।
ਔਰ ਜਿਹੜਾ ਐਮਪੀ ਹੈ ਕਾਂਗਰਸ ਦਾ ਮਿਸਟਰ ਮਨੀਸ਼ ਤਿਵਾੜੀ, ਉਹਨੇ ਤਾਂ ਇੱਥੇ ਮੰਗ ਕਰੀ ਸੀ ਵੀ ਇੱਥੇ ਦੀ ਅਸੈਂਬਲੀ ਬਣਾ ਦਿਓ। ਸੋ ਉਹਦੇ ਕਹਿਣ ਦੇ ਉੱਤੇ ਉਹ ਚੀਫ ਸੈਕਟਰੀ ਲੱਗਿਆ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਉਹਨੇ ਮੰਗ ਕਰੀ ਅਸੈਂਬਲੀ ਦੀ, ਅਸੈਂਬਲੀ ਬਣਾਉਣ ਦਾ ਸਰਕਾਰ ਵਾਸਤੇ ਇੰਨਾ ਸੌਖਾ ਨਹੀਂ ਸੀ, ਉਹਨਾਂ ਨੇ ਚੱਕ ਕੇ ਚੀਫ ਸੈਕਟਰੀ ਲਾਤਾ। ਸੋ ਮਨੀਸ਼ ਤਿਵਾੜੀ ਜਿਹੜਾ ਅਨੰਦਪੁਰ ਤੋਂ ਪਹਿਲਾਂ ਰਿਹਾ ਐਮਪੀ, ਫਿਰ ਲੁਧਿਆਣੇ ਤੋਂ ਰਿਹਾ, ਉਹ ਕਾਂਗਰਸ ਆ, ਇਹ ਕਾਂਗਰਸ ਜਵਾਬ ਦੇਵੇ ਵੀ ਉਹਨਾਂ ਦੇ ਐਮਪੀ ਨੇ ਇਹ ਮੰਗ ਕਿਵੇਂ ਕਰੀ ਸੀ, ਕੀ ਉਹ ਸਹਿਮਤ ਨੇ ਇਸ ਮੰਗ ਨਾਲ? ਕਾਂਗਰਸ ਨੇ ਜਵਾਬ ਨਹੀਂ ਦਿੱਤਾ ਅੱਜ ਤੱਕ ਵੀ ਉਹ ਮਨੀਸ਼ ਤਿਵਾੜੀ ਦੀ ਕਰੀ ਹੋਈ ਮੰਗ ਨਾਲ ਸਹਿਮਤ ਨੇ, ਨਾ ਇਹ ਜਵਾਬ ਦਿੱਤਾ ਕਿ ਜਿਹੜਾ ਚੀਫ ਸੈਕਟਰੀ ਲਾਇਆ ਮਨੀਸ਼ ਤਿਵਾੜੀ ਦੀ ਮੰਗ ਦੇ ਕਾਰਨ ਲੱਗਿਆ ਤੇ ਮਨੀਸ਼ ਤਿਵਾੜੀ ਇਹਦਾ ਜਵਾਬ ਦੇਵੇ। ਨਾ ਇਹਦੀ ਕੇਂਦਰ ਦੀ ਕਾਂਗਰਸ ਨੇ ਪੁੱਛਿਆ, ਨਾ ਇਹਨਾਂ ਨੇ ਪੁੱਛਿਆ। ਸੋ ਮੈਨੂੰ ਇਹ ਲੱਗਦਾ ਇਹ ਤਾਂ ਤਰਨਤਾਰਨ ਦੀ ਚੋਣ ਜਿੱਤਣ ਤੇ ਲੱਗੇ ਹੋਏ ਨੇ, ਜੇ ਜਿੱਤ ਜਾਣ ਚਾਹੇ ਹਾਰ ਜਾਣ, ਉਹਦੇ ਨਾਲ ਪੰਜਾਬ ਦੀ ਸਿਆਸਤ ਤੇ ਕਿੰਨਾ ਕੁ ਫਰਕ ਪੈਂਦਾ?
ਹਾਂ, ਕੋਈ ਬਾਹਲਾ ਕੀ ਇੰਪੈਕਟ ਪੈਣਾ ਇਹਨਾਂ ਦੇ 94 ਥਾਂ ਤੇ।
ਕੋਈ ਸਿਆਸਤ ਤੇ ਫਰਕ ਨਹੀਂ ਪੈਂਦਾ। ਨਹੀਂ ਨਹੀਂ, ਗੱਲਾਂ ਜਿੰਨੀਆਂ ਮਰਜ਼ੀ ਮਾਰੀ ਲੈਣ, ਸਿਆਸਤ ਤੇ ਇੰਨਾ ਹੀ ਫਰਕ ਪੈਂਦਾ, ਡਾਂਗੋ ਸੁੱਟੀ ਜਾ ਹੋਈ ਜਾਣਗੇ। ਜੇ ਆਪ ਵਾਲੇ ਜਿੱਤ ਗਏ ਉਹ ਕਹਿਣਗੇ ਦੇਖਿਆ ਅਸੀਂ ਜਿੱਤ ਗਏ। ਜੇ ਉਹ ਵਾਰਸ ਪੰਜਾਬ ਵਾਲੇ ਜਿੱਤਦੇ ਨੇ, ਉਹ ਪਹਿਲਾਂ 2 MP ਬਣ ਕੇ ਜੋ ਕੁਝ ਕਰਦਾ, ਹੁਣ ਇੱਕ MLA ਭੇਜ ਕੇ ਹੋਰ ਜੋ ਕੁਝ ਕਰਨਾ ਉਹ ਹੋ ਜਾਊਗਾ, ਤੇ ਬੀਜੇਪੀ ਨੂੰ ਮੌਕਾ ਮਿਲ ਜੂ ਵੀ ਜੇ ਐਕਸਟ੍ਰੀਮਿਸਟ ਜਿਤਾ ਤੇ ਹੈ, ਫਿਰ ਇੱਥੇ ਹੋਰ ਖਾਲਿਸਤਾਨ ਦੀਆਂ ਗੱਲਾਂ ਸ਼ੁਰੂ ਕਰਾ ਦੇਣਗੇ ਬੀਜੇਪੀ ਵਾਲੇ, ਆਪ ਹੀ ਕਰਾ ਕੇ ਆਪ ਹੀ ਕਹਿਣਗੇ ਦੇਖੋ ਖਾਲਿਸਤਾਨ ਆ ਗਿਆ। ਸੋ ਇਸ ਕਰਕੇ ਇੱਥੇ ਕੋਈ ਪਤਾ ਨਹੀਂ ਹੈ, ਪੰਜਾਬ ਦਾ ਹਾਲਤ ਬਹੁਤ ਮਾੜੀ ਹੈ। ਪੰਜਾਬ ਦੇ ਉੱਤੇ, ਸੱਭਿਆਚਾਰ ਤੇ, ਬੋਲੀ ਤੇ, ਪੰਜਾਬ ਦੇ ਸਰੋਤਾਂ ਦੇ ਉੱਤੇ, ਪੰਜਾਬ ਦੇ ਹੱਕਾਂ ਦੇ ਉੱਤੇ ਵੱਡਾ ਹਮਲਾ ਹੈ, ਵੱਡਾ ਡਾਕਾ ਹੈ। ਪਰ ਉਸ ਡਾਕੇ ਦੇ ਖਿਲਾਫ ਆਪ ਸਰਕਾਰ ਤਾਂ ਬੋਲੇਗੀ ਨਹੀਂ, ਆਪ ਸਰਕਾਰ ਤਾਂ ਬਿਲਕੁਲ ਨਹੀਂ ਬੋਲੇਗੀ। ਇਹਨਾਂ ਨੇ ਇੱਕ ਅਦਾਲਤ 'ਚ ਜਾਣਾ ਕੋਈ ਇਹ ਔਖੀ ਗੱਲ ਨਹੀਂ ਇਹਨਾਂ ਦੀ। ਆਪਾਂ ਨੂੰ ਲੱਗਦਾ ਤੁਸੀਂ ਸਹੀ ਕਿਹਾ ਵੀ ਇਹ, ਪਰ ਇਹਨਾਂ ਦਾ ਫਾਇਦਾ ਹੀ ਇਹ ਕਰਿਆ ਸੀ ਅਸੀਂ ਗਵਰਨੈਂਸ ਚੰਗੀ ਦਿਆਂਗੇ। ਗਵਰਨੈਂਸ ਤਾਂ ਫਿਰ ਅਦਾਲਤਾਂ ਰਾਹੀਂ ਵੀ ਦਿੱਤੀ ਜਾਂਦੀ ਹੈ, ਬਿਊਰੋਕ੍ਰੇਸੀ ਰਾਹੀਂ। ਗਵਰਨੈਂਸ ਕੋਈ ਪੋਲੀਟੀਕਲ ਕੰਮ ਤਾਂ ਹੈ ਨਹੀਂ, ਪੋਲੀਟੀਕਲ ਗਵਰਨੈਂਸ ਤਾਂ ਹੋਰ ਚੀਜ਼ ਹੈ। ਸੋ ਇਹਨਾਂ ਨੇ ਆਖਿਆ ਸੀ ਅਸੀਂ ਤੁਹਾਡੇ ਕੰਮ ਠੀਕ ਕਰਾਂਗੇ।
ਹਾਂਜੀ
ਕੰਮ ਠੀਕ ਫਿਰ ਜਾਂ ਕਾਨੂੰਨ ਨਾਲ ਜਾਂ ਅਦਾਲਤਾਂ ਨਾਲ ਹੀ ਕਰਨਗੇ ਨਾ, ਊਂ ਤਾਂ ਕਰ ਨਹੀਂ ਸਕਦੇ। ਸਿਆਸੀ ਲੜਾਈ 'ਚ ਇਹਨਾਂ ਨੇ ਕਦੇ ਲੜਨ ਦਾ ਗੱਲ ਹੀ ਨਹੀਂ ਕਰੀ ਲੋਕਾਂ ਨਾਲ, ਲੋਕਾਂ ਨੂੰ ਹੀ ਨਹੀਂ ਸਮਝ ਆਈ, ਵੱਡੇ ਵੱਡੇ ਬੁੱਧੀਜੀਵੀਆਂ ਨੂੰ ਸਮਝ ਨਹੀਂ ਆਈ ਵੀ ਇਹ ਤਾਂ ਸਿਆਸਤ ਤਾਂ ਛੱਡ ਗਏ, ਇਹ ਤਾਂ ਕਹਿੰਦੇ ਪ੍ਰਸ਼ਾਸਨ ਕਰਾਂਗੇ ਅਸੀਂ, ਸਿਆਸਤ ਨਹੀਂ ਕਰਨੀ। ਸੋ ਸਿਆਸਤ ਤਾਂ ਇਹਨਾਂ ਨੇ ਛੱਡ ਹੀ ਦਿੱਤੀ, ਪਰ ਉਹ ਪ੍ਰਸ਼ਾਸਨ ਵੀ ਨਹੀਂ ਕਰ ਰਹੇ। ਸੋ ਉਹਦੇ ਵਿੱਚ ਜਿਹੜਾ ਸਾਨੂੰ ਬੜਾ ਸਪਸ਼ਟ ਹੋਣਾ ਚਾਹੀਦਾ ਹੈ, ਜਿਹੜੇ ਇਹ ਤਾਂ ਹੁਣ ਪੰਜਾਬ ਨੂੰ ਵੇਚਣ ਤੇ ਲੱਗੇ ਹੋਏ ਨੇ, ਪੰਜਾਬ ਦੇ ਥੱਲੇ ਲੱਗੇ ਹੋਏ ਨੇ, ਕਿਉਂਕਿ ਇਹਨਾਂ ਦੀ ਆਪਸੀ ਲੜਾਈ ਹੈ। ਰੋਜ਼ ਆ ਜਾਂਦਾ ਵੀ ਭਗਵੰਤ ਮਾਨ ਨੂੰ ਕੱਢ ਰਹੇ ਨੇ, ਜਾਨੀ ਭਗਵੰਤ ਮਾਨ ਗ੍ਰਹਿ ਮੰਤਰੀ ਦੇ ਨਾਲ ਸੌਦਾ ਇੱਟ ਖੜਕਾ ਲਾ ਲੈਂਦਾ, ਗ੍ਰਹਿ ਮੰਤਰੀ ਨੂੰ ਵੀ ਖੁਸ਼ ਹੈ, ਉਹ ਕਹਿੰਦਾ ਚੱਲ ਇਹ ਆਪਸ ਵਿੱਚ ਲੜੀ ਜਾਣ, ਓਨਾ ਚਿਰ ਸਾਡੇ ਥੱਲੇ ਲੱਗ ਕੇ ਰਹਿਣਗੇ। ਦਿੱਲੀ ਵਾਲਿਆਂ ਨੂੰ ਇਹ ਖੁਸ਼ੀ ਹੈ ਵੀ ਉੱਥੋਂ ਸਾਨੂੰ ਕੱਢਤਾ, ਉੱਥੇ ਸਾਨੂੰ ਹਰਾਤਾ, ਉਰੇ ਆ ਕੇ ਵੱਡੀ ਕੋਠੀ ਲਾ ਕੇ ਬੈਠੇ ਨੇ, ਤੇ ਜਿਹੜੇ ਇੱਥੇ ਹੋਰ ਕੁਝ ਨਹੀਂ ਕਰਨਾ ਉਹਦੀ ਕੋਠੀ ਦੇ ਉੱਤੇ ਚਰਚਾ ਕਰੀ ਜਾਂਦੇ ਨੇ। ਉਹ ਵੀ ਦਿਖਾਉਣ ਨੂੰ ਤਾਂ ਇਹ ਕਰਦੇ ਨੇ ਵੀ ਅਸੀਂ ਪੰਜਾਬ ਦੀ ਸੇਵਾ ਕਰ ਰਹੇ ਹਾਂ, ਕੋਠੀ ਤੇ ਚਰਚਾ ਕਰਕੇ ਤੁਸੀਂ ਕਿਹੜੀ ਸੇਵਾ ਕਰ ਰਹੇ ਹੋ ਪੰਜਾਬ ਦੀ? ਇਹ ਗੱਲ ਤਾਂ ਤੁਸੀਂ ਕਰਦੇ ਨਹੀਂ ਕਿ ਦਿੱਲੀ ਦਾ ਹਰ ਮੰਤਰਾਲੇ ਦੇ ਵਿੱਚ ਬੰਦਾ ਬਿਠਾ ਰੱਖਿਆ, ਕੋਈ ਉਹਦੀ ਜ਼ਿੰਮੇਵਾਰੀ ਨਹੀਂ, ਫੈਸਲੇ ਉਹ ਕਰਦਾ। ਇਹਦੇ ਉੱਤੇ ਤਾਂ ਤੁਸੀਂ ਗੱਲ ਨਹੀਂ ਕਰਦੇ, ਕੋਠੀ ਦੀ ਗੱਲ ਕਰੋਗੇ, ਕਿਉਂਕਿ ਤੁਸੀਂ ਵੀ ਆਪ ਉਹੋ ਜਿਹੇ ਕਰਨਾ। ਸੋ ਮੀਡੀਆ 'ਚ ਰੋਜ਼ ਕੋਠੀ ਦੀਆਂ ਗੱਲਾਂ ਹੀ ਹੁੰਦੀਆਂ ਨੇ। ਕੱਲ੍ਹ ਮੇਰੇ ਕੋਲ ਇੱਕ ਆਇਆ, ਉਹ ਬਾਰ-ਬਾਰ ਕੋਠੀ, ਮੈਂ ਕਿਹਾ ਮੈਂ ਤਾਂ ਇਹ ਤੇ ਗੱਲ ਹੀ ਨਹੀਂ ਕਰਨੀ। ਕੋਠੀ ਕੇਜਰੀਵਾਲ ਦੋ ਲੈ ਲੇ, ਦਖਲਅੰਦਾਜ਼ੀ ਨਾ ਕਰੇ, ਪਰ ਜੇ ਉਹ ਸੜਕ ਤੇ ਬੈਠ ਕੇ ਵੀ ਦਖਲਅੰਦਾਜ਼ੀ ਕਰੂਗਾ ਤਾਂ ਵੀ ਸਾਨੂੰ ਇਤਰਾਜ਼ ਹੈ, ਉਹ ਦਿੱਲੀ 'ਚ ਬੈਠ ਕੇ ਵੀ ਜੇ ਦਖਲਅੰਦਾਜ਼ੀ ਕਰੇ ਤਾਂ ਵੀ ਸਾਨੂੰ ਇਤਰਾਜ਼ ਹੈ। ਸਾਨੂੰ ਇਤਰਾਜ਼ ਵੱਡਾ ਦਖਲਅੰਦਾਜ਼ੀ ਤੇ ਹੈ, ਤੁਸੀਂ ਉਹਦੀ ਕੋਠੀ ਤੇ ਕਰਦੇ ਹੋ, ਬਸ ਆਹ ਫਰਕ ਹੈ। ਮੈਂ ਕਿਹਾ ਕਿਉਂਕਿ ਤੁਹਾਨੂੰ ਦਖਲਅੰਦਾਜ਼ੀ ਤੇ ਵੱਡਾ ਇਤਰਾਜ਼ ਨਹੀਂ ਹੈ। ਤੁਸੀਂ ਕੋਠੀ, ਕਿਉਂਕਿ ਕੋਠੀ ਦਾ ਕੰਮ ਸਵਾਦ ਲੈ ਲੈ ਕੇ ਹੈ ਵੀ ਵੱਡੀ ਬਣਾਤੀ ਜੀ, ਇੰਨਾ ਪੈਸਾ ਲਾਤਾ ਜੀ, ਇਹ ਸਵਾਦ ਲੈਣ ਦੀਆਂ ਗੱਲਾਂ ਨੇ। ਤੋ ਕੋਈ ਬੰਦਾ ਗੱਲਾਂ ਦਾ ਸਵਾਦ ਲੈ ਕੇ ਰਾਜੀ ਹੁੰਦਾ, ਉਹ ਜੀਭ ਦਾ ਸਵਾਦ ਜਿਹੜਾ ਗੱਲਾਂ ਦਾ ਸਵਾਦ ਹੈ, ਕੰਨ ਰਸ ਜਿਹਨੂੰ ਕਹਿੰਦੇ ਆ, ਉਹ ਸੁਣਨ ਵਾਲੇ ਨੂੰ ਵੀ ਚੰਗਾ ਲੱਗਦਾ। ਉਹ ਰੋਜ਼ ਹੀ ਵੀ ਮੈਨੂੰ ਐਂ ਪਤਾ ਲੱਗਿਆ, ਮੈਨੂੰ ਅੰਦਰੋਂ ਐਂ ਪਤਾ ਲੱਗਿਆ। ਆਹ ਗੱਲ ਹੋ ਰਹੀ ਹੈ। ਸਿਆਸਤ ਪੰਜਾਬ 'ਚ ਇਹ ਨਹੀਂ ਕਰ ਰਹੀਆਂ। ਇੱਥੇ ਕਾਂਗਰਸ ਔਰ ਜਿਹੜਾ ਅਕਾਲੀ ਦਲ ਹੈ, ਉਹਨੂੰ ਪੰਜਾਬ ਦੇ ਹਿੱਤਾਂ ਵਾਸਤੇ ਲੜਨਾ ਚਾਹੀਦਾ ਸੀ, ਲੜ ਉਹ ਨਹੀਂ ਰਹੇ। ਕੇਂਦਰ ਦੇ ਨਾਲ ਅੱਜ ਜਿੰਨਾ ਚਿਰ ਅਸੀਂ ਇਹ ਜੇ ਇਕੱਲੇ ਇਕੱਲੇ ਮੁੱਦੇ ਨੂੰ ਲਵਾਂਗੇ ਪੋਲੀਟੀਕਲ ਤੌਰ ਦੇ ਉੱਤੇ ਵੀ ਅਸੀਂ ਇੱਕ ਹੱਲ ਕਰਾਂਗੇ, ਮੰਨ ਲਓ ਵੀ ਅਸੀਂ ਰਾਜਸਥਾਨ ਦਾ ਮੈਂਬਰ ਨਹੀਂ ਆਉਣ ਦਿੰਦੇ, ਆਪਾਂ ਇਹ ਹੱਲ ਕਰਾ ਲਿਆ ਮੰਨ ਲਓ, ਫੇਰ ਆਪਣਾ ਹੋ ਗਿਆ ਹੱਕ। ਸੋ ਸਾਨੂੰ ਅੱਜ ਵੱਡੀ ਲੜਾਈ ਵਿੱਢਣੀ ਪਏਗੀ ਕਿ ਕੇਂਦਰ ਨੇ ਜਿਹੜੇ ਸਾਡੇ ਹੱਕ ਖੋਏ ਹੋਏ ਨੇ ਉਹ ਸਾਡੇ ਵਾਪਸ ਦਿਓ।
ਅਸੀਂ ਵਾਧੂ ਹੱਕ ਨਹੀਂ ਅਜੇ ਮੰਗ ਰਹੇ, ਪਹਿਲਾਂ ਤਾਂ ਅਸੀਂ ਜਿਹੜੇ ਸਾਡੇ ਖੋਹੇ ਹੱਕ ਨੇ ਉਹ ਮੰਗੀਏ ਤੇ ਨਾਲ ਜਿਹੜਾ BBMB ਦੇ ਚੇਅਰਮੈਨ ਤੇ ਕੇਸ ਕਰੀਏ, ਮੁਕੱਦਮਾ ਕਰੀਏ ਕਿ ਇਸ ਨੇ BBMB ਦੇ ਚੇਅਰਮੈਨ ਨੇ ਗਲਤ ਬਿਆਨੀਆਂ ਕਰੀਆਂ ਨੇ, ਇਹਨੇ ਪੰਜਾਬ ਨੂੰ ਡੁਬੋਇਆ ਔਰ ਇਹ ਗਲਤ ਬਿਆਨੀ ਕਰਕੇ ਗੁੰਮਰਾਹ ਕਰ ਰਿਹਾ, ਕੋਰਟ ਨੂੰ ਵੀ ਗੁੰਮਰਾਹ ਕਰ ਰਿਹਾ। ਹਾਈ ਕੋਰਟ 'ਚ ਉਹਦੇ ਵਕੀਲ ਨੇ ਬਿਆਨ ਦਿੱਤਾ ਕਿ ਜੀ ਸਾਨੂੰ ਪਾਣੀ ਨਹੀਂ ਛੱਡਣ ਦਿੱਤਾ, ਨਹੀਂ ਤਾਂ ਇਹ ਡੈਮ ਦਾ ਲੈਵਲ ਘੱਟ ਜਾਣਾ ਸੀ। ਪੰਜਾਬ ਸਰਕਾਰ ਚੁੱਪ ਹੈ। ਇਹਦਾ ਮਤਲਬ ਪੰਜਾਬ ਸਰਕਾਰ ਗ੍ਰਹਿ ਮੰਤਰਾਲੇ ਨਾਲ ਮਿਲੀ ਹੋਈ ਆ ਵੀ BBMB ਦਾ ਚੇਅਰਮੈਨ ਦੇ ਰਾਹੀਂ ਤੁਸੀਂ ਕਰਾ ਲਓ ਜਿਹੜਾ ਕੁਝ ਕਰਾਉਣਾ। ਅਸੀਂ ਤਾਂ ਉਹੀ ਆਪਦੀ ਨੱਕ ਨਮੂਦ ਵਾਸਤੇ ਬਿਆਨਬਾਜ਼ੀ ਕਰਨੀ ਹੈ, ਅਸੀਂ ਤੁਹਾਨੂੰ ਕਹਾਂਗੇ ਕੁਝ ਨਹੀਂ। ਸੋ ਇਸ ਕਰਕੇ ਇਹ ਜਿਹੜਾ ਸਵਾਲ ਹੈ ਨਾ ਵੀ ਉੱਤੋਂ ਉੱਤੋਂ ਉੱਤੇ ਇੱਕ ਰਜਾਈ ਪਾ ਦਿਓ, ਫਿਰ ਉੱਤੇ ਮਾੜਾ ਜਿਹਾ ਥੱਪੜ ਜਿਹਾ ਮਾਰੀ ਜਾਓ ਵੀ ਮੈਂ ਕੁੱਟ ਰਿਹਾ ਇਸ ਨੂੰ, ਉਹੋ ਜਿਹੀ ਗੱਲ ਕਰ ਰਹੇ ਨੇ, ਰਜਾਈ ਪਾ ਕੇ ਕੁੱਟ ਰਹੇ ਨੇ, ਇਹ ਕੁਝ ਨਹੀਂ ਕਹਿ ਰਹੇ। ਸੋ ਮੈਨੂੰ ਐਂ ਲੱਗਦਾ ਵੀ ਪੰਜਾਬ ਦੇ ਜਿਹੜੇ ਹੱਕ ਨੇ ਆਹ ਜਿਹੜੇ ਇਸ ਸਮੇਂ ਦੇ ਵਿੱਚ ਇਹਨਾਂ ਦੀ ਸਰਕਾਰ 'ਚ ਗਏ ਨੇ, ਇਹ ਤਾਂ ਪਿਛਲੇ 50 ਸਾਲ 'ਚ ਗਏ ਨਹੀਂ ਸੀ ਕਦੇ, ਬਲਕਿ ਕਿੰਨੇ ਹੋ ਗਏ 34 ਔਰ 59 ਸਾਲ ਹੋ ਗਏ। 59 ਸਾਲਾਂ 'ਚ ਹੀ ਕਦੇ ਇਸ ਤਰ੍ਹਾਂ ਨਹੀਂ ਹੋਇਆ ਸੀ ਜੋ ਹੁਣ ਹੋਇਆ। ਤੇ ਇਹ ਜੱਗੋਂ ਤੇਰਵੀਂ ਹੋ ਰਹੀ ਹੈ ਪੰਜਾਬ ਨਾਲ, ਔਰ ਪੰਜਾਬ ਦੇ ਹੱਕਾਂ ਵਾਸਤੇ ਲੜੇ ਤੋਂ ਬਿਨਾਂ ਅਸੀਂ ਕੱਲੀ ਕੱਲੀ ਗੱਲ ਦੇ ਉੱਤੇ ਵੀ ਜੀ ਸਾਡੀ ਪੰਜਾਬੀ ਲਾਗੂ ਕਰ ਦਿਓ ਜੀ, ਪੰਜਾਬੀ ਨੂੰ 10ਵੀਂ ਤੁਸੀਂ ਹੁਣ 10ਵੀਂ ਚੋਂ CBSE ਨੇ ਪੰਜਾਬੀ ਨੂੰ ਕੱਢਤਾ।
ਹਾਂਜੀ।
ਉਹਨੇ ਕਹਿਤਾ ਵੀ ਇਹ ਤੁਹਾਡੀ ਮਰਜ਼ੀ ਹੈ ਲਓ, ਮਰਜ਼ੀ ਹੈ ਨਾ ਲਓ, ਇਹ 'ਚੋਂ ਕੋਈ ਪਾਸ ਹੋਵੇ ਨਾ ਹੋਵੇ, ਜ਼ਰੂਰੀ ਵਿਸ਼ਿਆਂ ਚੋਂ ਉਸਨੂੰ ਕੱਢ ਹੀ ਦਿੱਤਾ, ਮਨ ਮਰਜ਼ੀ ਦਾ ਵਿਸ਼ਾ ਬਣਾਤਾ, ਪਰ ਉਹ ਚੋਂ ਪਾਸ ਹੋਣਾ ਜ਼ਰੂਰੀ ਹੈ ਹੀ ਨਹੀਂ। ਪੰਜ ਵਿਸ਼ੇ ਨੇ, ਹਿੰਦੀ, ਅੰਗਰੇਜ਼ੀ, ਹਿਸਾਬ, ਸਮਾਜਿਕ ਸਿੱਖਿਆ ਤੇ ਆਪਣਾ ਇਹ ਸਾਇੰਸ, ਵਿਗਿਆਨ। ਇਹਨਾਂ ਪੰਜਾਂ ਚੋਂ ਪਾਸ ਹੋਣਾ ਜ਼ਰੂਰੀ ਹੈ, ਪੰਜੇ ਜ਼ਰੂਰੀ ਵਿਸ਼ੇ ਨੇ। ਪੰਜਾਬੀ ਨੂੰ ਵਿੱਚੋਂ ਜਮਾਂ ਹੀ ਕੱਢਤਾ, ਜਿਵੇਂ ਕਹਿੰਦੇ ਨੇ ਵੀ ਮੱਖਣ ਚੋਂ ਵਾਲ ਵਾਂਗੂ ਬਾਹਰ ਕੱਢ ਕੇ ਮਾਰਿਆ। ਸੋ ਇਹ ਬੋਲੀ ਨਹੀਂ। ਇਹਨਾਂ ਦਾ ਮੰਤਰੀ ਕਹਿੰਦਾ ਅਸੀਂ ਜੀ ਕਰਾ ਲਿਆ ਪੰਜਾਬੀ, ਪਹਿਲਾਂ ਜਮਾਂ ਹੀ ਪੰਜਾਬੀ ਕਰਦੇ, ਅਖਤਿਆਰੀ ਵਿਸ਼ਾ ਵੀ ਖਤਮ ਕਰਤਾ ਸੀ, ਹੁਣ ਉਹ ਅਖਤਿਆਰੀ ਦੇ ਤੌਰ ਤੇ ਚਿੱਠੀ ਜਾਰੀ ਕਰੀ, ਉਹਦੇ ਤੇ ਬੜਾ ਖੁਸ਼ ਹੈ ਇਹਨਾਂ ਦਾ ਮੰਤਰੀ ਹਰਜੋਤ ਬੈਂਸ ਵੀ ਅਸੀਂ ਤਾਂ ਜੀ ਕਰਾ ਲਿਆ। ਸੋ ਜਿਹੜੇ ਬੰਦੇ ਏਡੇ ਢਾਹ ਭੰਨ ਜਿਹਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਉੱਤੇ ਲੱਗੇ ਹੋਏ ਹੋਣ, ਜਾਂ ਆਪ ਨੂੰ ਪਤਾ ਹੀ ਨਾ ਹੋਵੇ ਕੀ ਕਰਿਆ, ਉਹ ਜੋ ਹੋ ਗਿਆ, ਜਦ ਇਹੋ ਜਿਹੇ ਬੰਦੇ ਤੁਹਾਨੂੰ ਤਾਕਤ ਦੇ ਵਿੱਚ ਆ ਗਏ, ਫਿਰ ਉਹਨਾਂ ਨੇ ਕਿਹਾ, ਹੁਣੀ ਮੇਰੇ ਕੋਲ ਇੱਕ ਬੈਠੇ ਸੀ ਚੀਫ ਇੰਜੀਨੀਅਰ, ਉਹ ਕਹਿੰਦੇ ਜੀ ਫਿਰ ਤੁਸੀਂ ਆਪ ਕਿਉਂ ਨਹੀਂ ਅੱਗੇ ਆਉਂਦੇ? ਮੈਂ ਕਿਹਾ, ਅਸੀਂ ਕੀ ਕਰਨਾ ਇਹਦੇ 'ਚ ਆ ਕੇ, ਇਹ ਪਹਿਲਾਂ ਹੀ ਆ ਜਾਂਦੇ ਜੇ ਆਉਣਾ ਹੁੰਦਾ। ਸੋ ਇਹ ਜਿਹੜਾ ਤਾਕਤ ਦੇ ਵਿੱਚ ਆ ਕੇ ਜਿਹੜੇ ਗਲਤ ਕਰਦੇ ਨੇ, ਅੱਜ ਪੰਜਾਬ ਦੇ ਦੁਖਾਂਤ ਇਹ ਹੈ ਵੀ ਜਿਹੜਾ ਕੋਈ ਚਰਚਾ ਵੀ ਕਰਦੇ ਨਾ, ਬਹੁਤੇ ਵਾਰੀ ਚਰਚਾ ਸਵਾਦ ਲੈਣ ਵਾਸਤੇ ਹੋ ਰਹੀ ਹੈ, ਮੁੱਦੇ ਨੂੰ ਲੰਬੇ ਦਾਅ ਤੇ ਲੈਣਾ, ਰੋਜ਼ ਇਸ ਗੱਲ ਦੇ ਉੱਤੇ ਲੜਾਈ ਕਰਨੀ ਕਿ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਵੱਜ ਰਿਹਾ ਹੈ। ਤੁਸੀਂ ਕਦੀ ਕਦੇ ਸਵਾਦ ਲਈ ਜਾਓ, ਲਈ ਜਾਓ ਜਿੰਨਾ ਮਰਜ਼ੀ, ਫਲਾਣੀ ਸੜਕਾਂ ਕਰਤੀ ਜੀ, ਫਲਾਣੀ ਥਾਂ ਤੇ ਟੋਲ ਦਾ ਐਂ ਹੋ ਗਿਆ ਜੀ, ਫਲਾਣੀ ਥਾਂ ਤੇ ਪਾਣੀ ਉਹਨੂੰ ਦੇਤਾ ਜੀ, ਫਲਾਣੀ ਥਾਂ ਤੇ ਉਹਨਾਂ ਨੇ ਨਹਿਰ ਬਣਾ ਲਈ ਜੀ, ਫਲਾਣੀ ਥਾਂ ਤੇ ਬੱਸਾਂ ਰੋਕਤੀਆਂ ਜੀ, ਫਿਰ ਕਹੀ ਜਾਓ ਇੰਨਾ ਕੁ ਤਾਂ ਇਹ ਰੋਜ਼ ਇਹੋ ਜਿਹੀਆਂ ਖਬਰਾਂ ਤਾਂ ਰੋਜ਼ ਹੋਣੀਆਂ ਹੀ ਨੇ। ਆਮ ਤੁਸੀਂ ਜਿਹੜਾ ਖਿਚੜੀ ਖੁਚੜੀ ਪਕਾ ਕੇ ਦੇਣੀਆਂ ਦੇਈ ਜਾਓ। ਸੋ ਅਸਲ ਗੱਲ ਇਹ ਹੈ ਵੀ ਅੱਜ ਜਿੰਨੇ ਵੀ ਮੁੱਦੇ ਨੇ, ਚਾਹੇ ਖੇਤੀ ਜ਼ਮੀਨ ਅਕਵਾਇਰ ਕਰਨ ਦਾ ਮੁੱਦਾ ਹੈ, ਕੇਂਦਰ ਸਰਕਾਰ ਨੇ ਭਗਵੰਤ ਮਾਨ ਨੂੰ ਆਪਦਾ ਹੱਥ ਠੋਕਾ ਬਣਾਇਆ ਹੋਇਆ ਹੈ। ਕਿਸਾਨਾਂ ਦੇ ਉੱਤੇ ਕੇਂਦਰ ਸਰਕਾਰ ਨੇ ਡੰਡਾ ਨਹੀਂ ਚਲਾਇਆ, ਹਰਿਆਣਾ ਸਰਕਾਰ ਨੇ ਡੰਡਾ ਨਹੀਂ ਚਲਾਇਆ, ਡੰਡਾ ਭਗਵੰਤ ਮਾਨ ਸਰਕਾਰ ਨੇ ਚਲਾਇਆ। ਹਰਿਆਣੇ ਨੇ ਇਹਦੇ ਖੇਤਰ ਚ ਆ ਕੇ ਡੰਡਾ ਚਲਾਇਆ। ਜਿਹੜਾ ਬੰਦਾ ਹਰਿਆਣਾ ਦੀ ਪੁਲਿਸ ਨੇ ਮਾਰਿਆ ਸੀ, ਉਹ ਪੰਜਾਬ ਦੇ ਏਰੀਏ ਚ ਆ ਕੇ ਮਾਰਿਆ ਸੀ। ਇਹ ਚੁੱਪ ਰਹੇ, ਇਹ ਬੋਲੀ ਨਹੀਂ। ਸੋ ਇਸ ਕਰਕੇ ਇਹ ਜਿਹੜਾ ਵੱਡਾ ਸਵਾਲ ਇਹ ਹੈ, ਜਦ ਤੁਸੀਂ ਕਹਿੰਦੇ ਆਪਦੇ ਨੈਣ ਤੂੰ ਮੈਨੂੰ ਦੇ ਦੇ ਤੇ ਤੂੰ ਮਟਕਾਉਂਦੀ ਫਿਰ, ਇਹਨਾਂ ਨੇ ਆਪਦੇ ਨੈਣ ਕੇਂਦਰ ਨੂੰ ਦੇ ਦਿੱਤੇ ਤੇ ਕੇਂਦਰ ਹੁਣ ਆਪਦਾ ਐਸ਼ ਕਰ ਰਿਹਾ ਇਹਨਾਂ ਦੇ ਉੱਤੇ, ਚਾਹੇ ਉਹ ਕੇਜਰੀਵਾਲ ਦੇ ਰਾਹੀਂ ਕਰੇ, ਚਾਹੇ ਉਹ ਆਪ ਸਿੱਧਾ ਕਰੇ, ਚਾਹੇ ਉਹ ਭਗਵੰਤ ਮਾਨ ਦੇ ਰਾਹੀਂ ਕਰੇ, ਉਹ ਐਸ਼ ਕਰ ਰਿਹਾ ਤੇ ਪੰਜਾਬ ਨੂੰ ਡੁਬੋ ਰਿਹਾ ਤੇ ਆਪਦੀ ਸਿਆਸਤ ਨੂੰ ਉਹ ਸਾਧ ਰਿਹਾ, ਇਲੈਕਟੋਰਲ ਸਿਆਸਤ, ਤੇ ਪੰਜਾਬ ਦਾ ਭੱਠਾ ਬਿਠਾ ਰਿਹਾ।
ਡਾਕਟਰ ਸਾਹਿਬ।